ਕਰਦੇ ਨੇ ਸੀਸ ਬਾਦਸ਼ਾ ਨੂੰ ਸੌਂਪ ਕੇ ਗੀਤਗੁਰ ਸਾਹਿਬ ਤੋਂ ਅਨੰਪੁਰ ਸਾਹਿਬ ਜਿੱਥੇ ਸੰਸਕਾਰ ਹੋਇਆ ਜੀ ਦੋ ਸੀਸਾਂਨ ਸਾਹਿਬ ਨੇ ਇੱਕ ਦਿੱਲੀ ਜਿੱਥੇ ਸ਼ਹੀਦ ਸ਼ਾਦਤ ਹੋਈ ਇੱਕ ਜਿੱਥੇ ਸੰਸਕਾਰ ਹੋਇਆ ਅਨੰਪੁਰ ਸਾਹਿਬ ਸੀਸਾਂ ਭਾਈ ਜੈਤਾਨੀ ਫਿਰ ਲੱਭੇ ਜਿਖਾ ਜਨ ਦਿੱਤੀ ਗਈ ਸੀਸ ਰੱਖ ਦਿੱਤਾ ਗਿਆ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਹੱਥ ਵਿੱਚ ਲੰਬੂ ਫੜਾਇਆ ਨਾ ਕਿਉਂਕਿ ਪਿਤਾ ਦੀ ਜਿਖਾ ਨੂੰ ਪੁੱਤਰ ਰੱਬ ਦਿੰਦਾ ਅੱਗ ਦੇ ਕਿਰੋ ਅਲਦਲੇ ਪ੍ਰਕਰਮ ਕਰਕੇ ਪਿਛੇ ਹਟ ਜਾਂਦਾ ਜਦੋਂ ਬਜ਼ੁਰਗ ਸਿੱਖਾਂ ਨੇ ਹੱਥ ਵਿੱਚ ਬਲਦੀ ਲੱਕੜ ਪਕੜਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਹੇ ਗੁਰੂ ਗੋਬਿੰਦ ਰਾਜ ਮਹਾਰਾਜ ਤੁਸੀਂ ਪਿਤਾ ਪੁੱਤਰ ਹੋਣ ਦਾ ਫਰਜ਼ ਨਿਭਾਓ ਜਿਖਾ ਨੂੰ ਅੱਗ ਦਿਓ ਬਲਦੀ ਲੱਕੜ ਪਕੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਰੁਕ ਗਏ ਜਿਖਾ ਨੂੰ ਅੱਗ ਨਾ ਦਿੰਦੇ ਪੁੱਛਿਆ ਮਹਾਰਾਜ ਅੱਗ ਕਿਉਂ ਨਹੀਂ ਦੇ ਰਹੇ ਹਜ਼ੂਰ ਨੇ ਕੋਲ ਖਲੋਤੇ ਸਿੱਖਾਂ ਨੂੰ ਕਿਹਾ ਭਾਈ ਜੈਤਾ ਨਜ਼ਰ ਨਹੀਂ ਆ ਰਿਹਾ ਉਹ ਕਿੱਥੇ ਨੇ ਸਾਰੇ ਲੱਭਣ ਲੱਗ ਪਏ ਸਾਰੀ ਸੰਗਤ ਵਿੱਚੋਂ ਸਭ ਤੋਂ ਪਿੱਛੇ ਇਕੱਲੇ ਇੱਕ ਖੁੰਜੇ ਵਿੱਚ ਬੈਠੇ ਨੇ ਪੰਜਾਂ ਦਿਨਾਂ ਦਾ ਅੰਦਰ ਵਰਾਗ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਸੇਵਾ ਕਰਕੇ ਫਟਵਟ ਵਰਾਗ ਰੋਪਿਆ ਅੱਖਾਂ 'ਚੋਂ ਹੰਝੂ ਕਰ ਰਹੇ ਸੀ ਸਿੱਖ ਨੇ ਜਾ ਕੇ ਕਿਹਾ ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਬੁਲਾ ਰਹੇ ਤਾਨੂੰ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਹਾਂ ਦੇ ਕੋਲ ਆਇ ਹੱਥ ਜੀ ਮਹਾਰਾਜ ਹੁਕਮ ਬਾਦਸ਼ਾਹ ਨੇ ਬੋਲ ਚਖਾ ਦੇ ਖਲਹਾਰ ਕੇ ਕਿਹਾ ਭਾਈ ਜੇਤਾ ਤੂੰ ਪੁੱਤਰ ਹੋਣ ਦਾ ਫਰਜ਼ ਦਾ ਖੂਬੀ ਨਿਭਾਇਆ ਹੈ ਜਿਵੇਂ ਪੁੱਤਰ ਪਿਓ ਦੀ ਦਸਤਾਰ ਪੱਗ ਇੱਜ਼ਤ ਸੀਸ ਸਤਕਾਰ ਸਿਰ ਦਾ ਸਤਕਾਰ ਰੱਖਦਾ ਏ ਇਦਾਂ ਤੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਸਤਕਾਰ ਕਰਕੇ ਲਿਆਇਆ ਜਿਹੜਾ ਪਿਓ ਦੀ ਇੱਜ਼ਤ ਰੱਖੇ ਉਹ ਪਿਓ ਦਾ ਸਪੂਤ ਅਖਵਾਉਣ ਦਾ ਹੱਕਦਾਰ ਰਹਿ ਬਾਦਸ਼ਾਹ ਨੇ ਬਚਨ ਗਏ ਅੱਜ ਤੋਂ ਬਾਅਦ ਤੂੰ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਦਰ ਛੋਟਾ ਪੁੱਤਰ ਗੁਰੂ ਗੋਬਿੰਦ ਰਾਏ ਤੇ ਵੱਡਾ ਪੁੱਤਰ ਭਾਈ ਜੇਤਾ ਲਹਿ ਭਾਈ ਜੇਤੇ ਬਲਦੀ ਜਿਖਾ ਦੀ ਅਲਕੜ ਪਗਲ ਆਸ ਬਲਦੀ ਹੋਏ ਜਿਖਾ ਨੂੰ ਅੱਕਦੇ ਕਿਉਂਕਿ ਪੁੱਤਰ ਹੋਣ ਦਾ ਫਰਜ਼ ਤੋਂ ਨਵਾਣਾ ਲਹਿ ਪਹੀ ਜੇ ਤਾਂ ਵੱਲਦੀ ਹੋਈ ਲੱਕੜ ਪਗੜ ਜਿਖਾਂ ਨੂੰ ਅੱਗ ਦੇਣ ਦਾ ਫੱਜ ਪੁੱਤਰ ਦਾ ਹੁੰਦਾ ਵੱਡਾ ਪੁੱਤਰ ਹੋਣ ਦੇ ਨਾਤੇ ਤੂੰ ਜਿਖਾਂ ਨੂੰ ਅੱਗ ਦੇ ਉੱਥੇ ਜਿਖਾਂ ਨੂੰ ਅੱਗ ਭਾਈ ਜੇਦਾ ਸਭ ਤੋਂ ਦਵਾਈ ਔਰ ਉਸ ਦਿਨ ਤੋਂ ਕੇ ਰੰਗ ਰੇਟੇ ਗੁਰੂ ਕੇ ਬੇਟੇ ਸਾਧ ਸੰਗਤ ਗੁਰੂ ਦੇ ਪੁੱਤਰ ਹੋਣ ਦਾ ਮਾਣ ਮਿਲਿਆ ਤਾਂ ਮੈਂ ਸ਼ੁਰੂ ਜੇ ਬੰਦੀ ਗਈ ਸਭ ਸ਼ਹੀਦਾਂ ਨੂੰ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦੇਹਲਾ ਭਾਈ ਤਾਰੂ ਸਿੰਘ ਜੀ ਭਾਈ ਮਨੀ ਸਿੰਘ ਦੀ ਭਾਈ ਕਹੀਦਾ ਪਰ ਭਾਈ ਜੱਤੇ ਨੂੰ ਕੋਈ ਭਾਈ ਜੀਵਨ ਸਿੰਘ ਨਹੀਂ ਕਹੇਗਾ ਜਦੋਂ ਬੋਲੋਗੇ ਬਾਬਾ ਜੀਵਨ ਸਿੰਘ ਬੋਲੋਗੇ ਕਿਉਂਕਿ ਗੁਰੂ ਦੇ ਸੁਪੁੱਤਰ ਨੂੰ ਬਾਬਾ ਕਹਿ ਕੇ ਸੰਬੋਧਨ ਕਰਦੇ ਗੁਰੂ ਦੇ ਸੁਪੁੱਤਰਾਂ ਨੂੰ ਬਾਬਾ ਕਹਿ ਕੇ ਸਤਿਕਾਰ ਕਰਦੇ ਹੈ ਭਾਈ ਜੀਵਨ ਸਿੰਘ ਦੀ ਕੋਈ ਵੀ ਕਹੇਗਾ ਜਦੋਂ ਕਹਾਂਗੇ ਬਾਬਾ ਜੀਵਨ ਸਿੰਘ ਕਹਿ ਕੇ ਸਤਿਕਾਰ ਕਰਾਂਗੇ ਐਡੀ ਵੱਡੀ ਕੁਰਬਾਨੀ ਹੈ ਉਸ ਗੁਰੂ ਦੇ ਸੇਵਕ ਦੀ ਤੁਸੀਂ ਸਾਧ ਸੰਗਤ ਭਾਵਨਾ ਨਾਲ ਉਹਨਾਂ ਦਾ ਦਿਨ ਮਨਾ ਰਹੇ ਹੋ ਮੈਂ ਕੋਈ ਬੇਨਤੀ ਕਰਾਂਗਾ ਜਿਨ੍ਹਾਂ ਦੇ ਦਿਨ ਮਨੋਨੇ ਉਹਨਾਂ ਦੇ ਰਾਤੇ ਵੀ ਤੁਰਿਏ ਗੁਰੂ ਗ੍ਰੰਥ ਸਾਹਿਬ ਦਾ ਲੜ ਛੱਡ ਕੇ ਕਿਤੇ ਨਾ ਜਾਇਓ ਲੋਕੀ ਬਿਮਾਂ ਭਰਮਾਂ ਚ ਪਏ ਹੋਏ ਨੇ ਮੜੇ ਦੁੱਖਾ ਵਿੱਚ ਇਥੇ ਵੀਰਵਾਰ ਕਿਤੇ ਹੋਰ ਮੰਗਲਵਾਰ ਹੋਰ ਸ਼ਨੀਵਾਰ ਹੋਰ ਹਫ਼ਤੇ ਦੇ ਦਿਨ ਮੁੱਕ ਜਾਂਦੇ ਸਾਡੇ ਮੱਥੇ ਟਿਕਣੇ ਨਹੀਂ ਬਾਬਿਆਂ ਦੇ ਮੁੱਕ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜਿਆਂ ਦੇ ਚਰਨਾਂ ਵਿੱਚ ਜੁੜਿਏ ਜੋ ਚਾਹੀਦਾ ਇਸੇ ਘਰੋਂ ਆਵਾਜ਼ ਆਉਂਦੀ ਹੈ ਦਿਨ ਵਿੱਚ ਦੋ ਵਾਰ ਪੜਿਆ ਜਾਂਦਾ ਹੈ ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ ਕਰਤਾ ਤੇਰੇ ਸਭ ਕੁਛ ਹੈ ਫਿਰ ਸਾਡੇ ਮੰਗਣ ਜੀ ਕੰਮੀ ਹੈ